ਤੁਸੀਂ ਦੇਖ ਰਹੇ ਹੋ Star News ਅਠਾਰਾਂ ਚੈਨਲ। ਰੋਜ਼ਾਨਾ ਤਾਜ਼ਾ ਖਬਰਾਂ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਕਰੋ। ਹੁਣ ਤੁਹਾਡੇ ਸਾਹਮਣੇ ਪੇਸ਼ ਕਰਦੇ ਹਾਂ ਇੱਕ ਖਾਸ ਖਬਰ। ਪਿੰਡ ਝਾਮਪੁਰ ਵਿੱਚ ਲੜਕੇ ਦੀ ਕੁੱਟਮਾਰ ਵਿੱਚ ਦੂਸਰਾ ਪੱਖ ਆਇਆ ਸਾਹਮਣੇ, ਮਾਮਲਾ ਗੁੱਗਾ ਮਾੜੀ ਦੀ ਸ਼ਾਮਲਾਟ ਜ਼ਮੀਨ ਤੇ ਕਬਜ਼ਾ ਕਰਨ ਦਾ। ਪੀੜਤ ਮਹਿਲਾ ਨੇ ਅਧੂਰੀ ਜਾਣਕਾਰੀ ਦੇ ਕੇ ਕਰਵਾਈ ਸੀ ਪ੍ਰੈਸ ਕਾਨਫਰੰਸ, ਪੰਚਾਇਤ ਅਤੇ ਮੋਹਤਬਰਾਂ ਨੇ ਦੱਸੀ ਪੂਰੀ ਜਾਣਕਾਰੀ। ਕੁੱਟਮਾਰ ਦੀਆਂ ਫੁਟੇਜ ਨੇ ਸਾਰਾ ਮਾਮਲਾ ਕੀਤਾ ਸਾਫ਼, ਮਹਿਲਾ ਵੱਲੋਂ ਖੁਦ ਕੀਤੀ ਗਈ ਸੀ ਲੜਕੇ ਦੀ ਕੁੱਟਮਾਰ। ਆਓ ਦੇਖਦੇ ਹਾਂ ਇਹ ਖਬਰ ਵਿਸਥਾਰ ਸਹਿਤ। ਐਸਸੀ ਬੀਸੀ ਮਹਾਪੰਚਾਇਤ ਪੰਜਾਬ ਵੱਲੋਂ ਮੋਹਾਲੀ ਫੇਸ ਸੱਤ ਦੀਆਂ ਲਾਈਟਾਂ ਤੇ ਚੱਲ ਰਹੇ ਐਸਸੀ ਬੀਸੀ ਮੋਰਚੇ ਤੇ ਪੰਜ ਮਾਰਚ ਨੂੰ ਪਿੰਡ ਝਾਮਪੁਰ ਦੀ ਮਹਿਲਾ ਨੇ ਮੋਰਚਾ ਆਗੂਆਂ ਨਾਲ ਇੱਕ ਪ੍ਰੈਸ ਕਾਨਫਰੰਸ ਕੀਤੀ ਸੀ, ਜਿਸ ਵਿੱਚ ਉਸਨੇ ਪਿੰਡ ਦੀ ਸਰਪੰਚ, ਸਰਪੰਚ ਦੇ ਪਤੀ ਅਤੇ ਇੱਕ ਪੰਚ ਤੇ ਦੋਸ਼ ਲਗਾਏ ਸਨ ਕਿ ਉਹਨਾਂ ਵੱਲੋਂ ਮੇਰੇ ਬੇਟੇ ਦੀ ਕੁੱਟਮਾਰ ਕੀਤੀ ਗਈ ਹੈ। ਮੋਰਚਾ ਆਗੂਆਂ ਨੇ ਇਸ ਮਾਮਲੇ ਬਾਰੇ ਪੁਲਿਸ ਨਾਲ ਗੱਲਬਾਤ ਕੀਤੀ ਤੇ ਪੁਲਿਸ ਨੇ ਹਰਕਤ ਵਿੱਚ ਆ ਕੇ ਇਸ ਮਾਮਲੇ ਦੀ ਸੁਣਵਾਈ ਕੀਤੀ। ਉਸ ਮਹਿਲਾ ਨੇ ਆਪਣੇ ਬੇਟੇ ਨੂੰ ਪੀਜੀਆਈ ਵਿੱਚ ਵੀ ਦਾਖਲ ਕਰਵਾਇਆ ਸੀ ਤੇ ਲੜਕਾ ਹੁਣ ਬਿਲਕੁਲ ਠੀਕ-ਠਾਕ ਹੈ। ਪਿੰਡ ਦੀ ਪੰਚਾਇਤ ਤੇ ਕੁਝ ਮੁਅੱਤਬਰ ਵਿਅਕਤੀ ਮੋਰਚਾ ਸਥਾਨ ਤੇ ਪਹੁੰਚੇ ਸਨ ਤੇ ਉਹਨਾਂ ਨੇ ਇਸ ਮਾਮਲੇ ਬਾਰੇ ਪੂਰੀ ਜਾਣਕਾਰੀ ਦਿੰਦੇ ਕਿਹਾ ਕਿ ਇਹ ਕੁੱਟਮਾਰ ਹੋਰ ਕਿਸੇ ਵੱਲੋਂ ਨਹੀਂ ਕੀਤੀ ਗਈ, ਬਲਕਿ ਉਸ ਮਹਿਲਾ ਵੱਲੋਂ ਖੁਦ ਕੀਤੀ ਗਈ ਸੀ, ਜਿਸ ਦੀਆਂ ਸੀਸੀਟੀਵੀ ਫੁਟੇਜ ਦਿਖਾਉਂਦੇ ਹੋਏ ਇਹ ਮਾਮਲੇ ਨੂੰ ਸਾਫ਼ ਕੀਤਾ। ਇਸ ਤੋਂ ਬਾਅਦ ਮੋਰਚਾ ਆਗੂਆਂ ਨੇ ਪਿੰਡ ਝਾਮਪੁਰ ਖੁਦ ਜਾ ਕੇ ਇਸ ਮਾਮਲੇ ਦੀ ਛਾਣਬੀਣ ਕੀਤੀ। ਪਿੰਡ ਦੀ ਪੰਚਾਇਤ ਅਤੇ ਮੁਅੱਤਬਰ ਵਿਅਕਤੀਆਂ ਨੇ ਅੱਜ ਮੋਰਚਾ ਸਥਾਨ ਤੇ ਪਹੁੰਚ ਕੇ ਇੱਕ ਪ੍ਰੈਸ ਕਾਨਫਰੰਸ ਕਰਕੇ ਇਸ ਮਾਮਲੇ ਦੀ ਪੂਰੀ ਜਾਣਕਾਰੀ ਪ੍ਰੈਸ ਦੇ ਸਾਹਮਣੇ ਦੱਸੀ। ਪੰਚ ਗੁਰਦੀਪ ਸਿੰਘ ਮੱਲ ਅਤੇ ਹਰਵਿੰਦਰ ਸਿੰਘ ਨੇ ਪ੍ਰੈਸ ਨੂੰ ਜਾਣਕਾਰੀ ਦਿੰਦੇ ਦੱਸਿਆ ਕਿ ਸਾਡੇ ਪਿੰਡ ਦੀ ਗੁੱਗਾ ਮਾੜੀ ਦੀ ਸ਼ਾਮਲਾਟ ਜਗ੍ਹਾ ਦਾ ਮਾਮਲਾ ਮੋਹਾਲੀ ਦੀ ਮਾਨਯੋਗ ਅਦਾਲਤ ਵਿੱਚ ਵਿਚਾਰ ਅਧੀਨ ਹੈ। ਉਹਨਾਂ ਕਿਹਾ ਕਿ ਲੜਕੇ ਦੀ ਕੁੱਟਮਾਰ ਖੁਦ ਉਸ ਦੀ ਮਾਂ ਅਤੇ ਭੈਣ ਨੇ ਕੀਤੀ ਹੈ। ਉਹ ਲੜਕਾ ਸ਼ਰਾਬ ਦਾ ਆਦੀ ਹੈ ਤੇ ਸ਼ਰਾਬ ਪੀ ਕੇ ਅਕਸਰ ਲੋਕਾਂ ਨਾਲ ਤੇ ਆਪਣੇ ਪਰਿਵਾਰ ਨਾਲ ਗਾਲੀ ਗਲੋਚ ਕਰਦਾ ਰਹਿੰਦਾ ਹੈ। ਇਸ ਦਿਨ ਵੀ ਉਹ ਗਾਲੀ ਗਲੋਚ ਕਰ ਰਿਹਾ ਸੀ, ਜਿਸ ਦੀਆਂ ਸੀਸੀਟੀਵੀ ਫੁਟੇਜ ਦੇਖ ਕੇ ਇਹ ਸਾਰਾ ਮਾਮਲਾ ਸਾਫ਼ ਹੋ ਗਿਆ ਹੈ। ਅਸਲ ਵਿੱਚ ਉਸ ਮਹਿਲਾ ਦੀ ਮਨਸ਼ਾ ਗੁੱਗਾ ਮਾੜੀ ਦੀ ਜ਼ਮੀਨ ਤੇ ਕਬਜ਼ਾ ਕਰਨ ਦੀ ਹੈ, ਜਿਸ ਲਈ ਉਸਨੇ ਇਹ ਸਾਰੀ ਮਨਗੜਤ ਕਹਾਣੀ ਬਣਾਈ ਹੈ। ਇਸ ਮਾਮਲੇ ਬਾਰੇ ਬੋਲਦਿਆਂ ਮੋਰਚਾ ਪ੍ਰਧਾਨ ਬਲਵਿੰਦਰ ਸਿੰਘ ਕੁੰਬੜਾ ਨੇ ਕਿਹਾ ਕਿ ਅਸੀਂ ਪੰਚਾਇਤ ਅਤੇ ਮੁਅੱਤਬਰ ਵਿਅਕਤੀਆਂ ਦੀ ਗੱਲਬਾਤ ਸੁਣੀ ਹੈ। ਸਾਡੀ ਟੀਮ ਨੇ ਇਸ ਮਾਮਲੇ ਬਾਰੇ ਪਿੰਡ ਵਿੱਚ ਜਾ ਕੇ ਛਾਣਬੀਨ ਵੀ ਕੀਤੀ ਹੈ। ਗੁੱਗਾ ਮਾੜੀ ਦੀ ਸ਼ਾਮਲਾਟ ਜ਼ਮੀਨ ਨੂੰ ਲੈ ਕੇ ਗੁੱਗਾ ਮਾੜੀ ਕਮੇਟੀ ਅਤੇ ਮੋਨਕਾ ਸ਼ਰਮਾ ਦਾ ਮਾਨਯੋਗ ਅਦਾਲਤ ਮੋਹਾਲੀ ਵਿੱਚ ਕੇਸ ਸੁਣਵਾਈ ਅਧੀਨ ਹੈ।
ਉਹ ਪੰਚਾਇਤ ਵੱਲੋਂ ਆਪਣੇ ਲੜਕੇ ਦੀ ਕੁੱਟਮਾਰ ਕਰਨ ਦੀ ਕਹਾਣੀ ਬਣਾ ਕੇ ਉਲਝਾਉਣਾ ਚਾਹੁੰਦੀ ਹੈ, ਜਿਸ ਦੀਆਂ ਫੁਟੇਜ ਦੇਖ ਕੇ ਸਾਰੀ ਸਥਿਤੀ ਸਾਫ਼ ਹੋ ਗਈ ਹੈ। ਇਸ ਤੋਂ ਇਲਾਵਾ ਜ਼ਮੀਨ ਦੀਆਂ ਜਮਾਬੰਦੀਆਂ ਦੇਖ ਕੇ ਇਹ ਪਤਾ ਲੱਗਾ ਹੈ ਕਿ ਇਹ ਸਾਰਾ ਸ਼ਾਮਲਾਟ ਜ਼ਮੀਨ ਨੂੰ ਹਥਿਆਉਣ ਦਾ ਮਾਮਲਾ ਹੈ। ਇਸ ਅਧੂਰੀ ਜਾਣਕਾਰੀ ਨੂੰ ਲੈ ਕੇ ਅਸੀਂ ਜੋ ਸਿਫਾਰਿਸ਼ ਕੀਤੀ, ਉਸ ਦੀ ਅਸੀਂ ਖਿਮਾ ਮੰਗਦੇ ਹਾਂ ਤੇ ਉਪਰੋਕਤ ਨੂੰ ਦੇਖਦੇ ਹੋਏ ਮਾਨਯੋਗ ਐਸਐਸਪੀ ਮੋਹਾਲੀ ਅਤੇ ਐਸਐਚਓ ਥਾਣਾ ਬਲੌਂਗੀ ਨੂੰ ਬੇਨਤੀ ਕਰਦੇ ਹਾਂ ਕਿ ਜੋ ਅੱਜ ਲਿਖਤੀ ਦਰਖਾਸਤਾਂ ਆਪ ਜੀ ਨੂੰ ਦਿੱਤੀਆਂ ਹਨ, ਉਹਨਾਂ ਦੀ ਪੜਤਾਲ ਕਰਕੇ ਇਸ ਪਰਚੇ ਨੂੰ ਰੱਦ ਕਰਨ ਦੀ ਕਿਰਪਾਲਤਾ ਕਰਨੀ। ਇਸ ਮੌਕੇ ਹਰਨੇਕ ਸਿੰਘ ਮਲੋਆ, ਮਾਸਟਰ ਬਨਵਾਰੀ ਲਾਲ, ਗੁਰਸਿਮਰਨ ਸਿੰਘ ਪੰਚ, ਸੁਖਵਿੰਦਰ ਸਿੰਘ ਪੰਚ, ਨੇਹਾ ਰਾਣੀ ਪੰਚ, ਜਸਵੀਰ ਕੌਰ ਪੰਚ, ਸਾਬਕਾ ਸਰਪੰਚ ਚਰਨ ਸਿੰਘ, ਪ੍ਰਭਜੋਤ ਸਿੰਘ ਪੰਚ, ਜਸਪਾਲ ਸਿੰਘ, ਗੁਰਦੇਵ ਸਿੰਘ, ਹਰਪ੍ਰੀਤ ਸਿੰਘ, ਕਮਲਜੀਤ ਸਿੰਘ, ਮਨਦੀਪ ਸਿੰਘ, ਸਰਬਜੀਤ ਸਿੰਘ ਆਦਿ ਹਾਜ਼ਰ ਹੋਏ। ਆਓ ਦੇਖਦੇ ਹਾਂ ਮੋਰਚੇ ਦੇ ਆਗੂਆਂ ਅਤੇ ਪੰਚਾਇਤ ਮੈਂਬਰਾਂ ਵੱਲੋਂ ਪ੍ਰੈਸ ਨਾਲ ਜੋ ਗੱਲਬਾਤ ਕੀਤੀ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸਾਰੀ ਪ੍ਰੈਸ ਵਾਲੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ। ਜਦੋਂ ਵੀ ਤੁਸੀਂ ਸਾਡੀ ਕੋਈ ਆਵਾਜ਼ ਹੋਏ, ਆਵਾਜ਼ ਸਰਕਾਰ ਤੱਕ, ਪੁਲਿਸ ਤੱਕ, ਪ੍ਰਸ਼ਾਸਨ ਤੱਕ ਪਹੁੰਚਾਉਣ ਦਾ ਬਹੁਤ ਵੱਡਾ ਯੋਗਦਾਨ ਪਾ ਰਹੇ ਆ ਤੇ ਸਾਰਿਆਂ ਦਾ ਤਹਿ ਦਿਲੋਂ ਧੰਨਵਾਦ। ਤੇ ਸਾਡਾ ਅੱਜ ਦਾ ਸਬਜੈਕਟ ਜਿਹੜਾ ਵਿਸ਼ਾ ਹੈ, ਪਿੰਡ ਝਾਮਪੁਰ, ਹਲਕਾ ਮੋਹਾਲੀ, ਜ਼ਿਲ੍ਹਾ ਮੋਹਾਲੀ ਦਾ ਪਿੰਡ ਝਾਮਪੁਰ ਹੈ, ਜਿੱਥੇ ਅਸੀਂ ਪਹਿਲਾਂ ਤਾਂ ਪ੍ਰੈਸ ਰਾਹੀਂ ਖਿਮਾ ਚਾਹੁੰਦੇ ਹਾਂ ਬੇਨਤੀ ਕਰਕੇ, ਤਾਂ ਕਿ ਅਸੀਂ ਇੱਕ ਪੰਜ ਤਰੀਕ ਨੂੰ ਪ੍ਰੈਸ ਕਾਨਫਰੰਸ ਕੀਤੀ ਸੀ ਇੱਥੇ ਝਾਮਪੁਰ ਪਿੰਡ ਦੀ। ਜਿਹੜੀ ਲੇਡੀ ਆਈ ਸੀ ਇੱਕ ਵੀ ਮੇਰੇ ਬੇਟੇ ਨੂੰ ਬਹੁਤ ਬੁਰੀ ਤਰ੍ਹਾਂ ਕੁੱਟਿਆ ਮਾਰਿਆ ਜਾਂ ਕੁਛ ਕਰਿਆ, ਪਰ ਲੇਕਿਨ ਅਸੀਂ ਪੰਜ ਤਰੀਕ ਨੂੰ ਪ੍ਰੈਸ ਕਾਨਫਰੰਸ ਕਰੀ ਸੀ। ਐਫ ਆਈ ਆਰ ਜਿਹੜੀ ਥਾਣਾ ਬਲੌਂਗੀ ਨੇ ਪੰਜ ਤਿੰਨ ਤਰੀਕ ਦੀ ਐਫ ਆਈ ਆਰ ਇੱਕ ਦਰਜ ਕਰੀ ਵੀ ਸੀ ਤੇ ਉਸ 'ਚ ਅਸੀਂ ਜਦੋਂ ਸਾਰਾ ਸਾਨੂੰ ਪਤਾ ਲੱਗਿਆ, ਪੰਚਾਇਤ ਨੇ ਆਪਣਾ ਪੱਖ ਦੱਸਿਆ ਤੇ ਉਹ ਲੇਡੀ ਬਾਰੇ ਅਸੀਂ ਘਰ ਵੀ ਜਾ ਕੇ ਆਏ, ਉਹਨਾਂ ਦੇ ਘਰੇ ਗਏ, ਸਾਰਾ ਕੁਝ ਪੁੱਛਗਿੱਛ ਕੀਤੀ ਸਾਰੀ ਅਸੀਂ, ਸਾਡੀ ਟੀਮ ਗਈ ਹੈ ਮੋਰਚੇ ਵੱਲੋਂ, ਤਾਂ ਕਿ ਉਸ ਲੇਡੀ ਨੇ ਸਾਨੂੰ ਅੱਧ ਅਧੂਰੀ ਜਾਣਕਾਰੀ ਦੇ ਕੇ ਹਮਦਰਦੀ ਲੈ ਕੇ ਸਾਡੀ ਪ੍ਰੈਸ 'ਚ ਅਸੀਂ ਬੇਨਤੀ ਕੀਤੀ ਸੀ। ਪਰ ਉਸ ਬੇਨਤੀ ਕਰਕੇ ਅੱਜ ਅਸੀਂ ਅਸੀਂ ਤੁਹਾਡੇ ਰਾਹੀਂ ਇਹ ਦੱਸਣਾ ਚਾਹੁੰਦੇ ਹਾਂ ਵੀ ਜਿਹੜਾ ਉਹ ਐਫ ਆਈ ਆਰ ਦਰਜ ਹੋਈ ਪੰਚਾਇਤ ਤੇ, ਉਹ ਅਸਲ 'ਚ ਗਲਤ ਹੋਈ ਹੈ, ਜਿਸ ਨੂੰ ਅਸੀਂ ਲਿਖਤੀ ਦਰਖਾਸਤਾਂ ਪੰਚਾਇਤ ਵੱਲੋਂ ਅੱਜ ਇੱਕ ਮਾਨਯੋਗ ਐਸ ਐਸ ਪੀ ਮੋਹਾਲੀ ਨੂੰ ਤੇ ਐਸ ਐਚ ਓ ਮੋਹਾਲੀ ਨੂੰ ਜਿਹੜੀ ਇਹ ਦਰਖਾਸਤ ਇੱਕ ਲਿਖਤੀ ਪੰਚਾਇਤ ਨੇ ਦਿੱਤੀ, ਜਿਹਦੇ 'ਚ ਸਾਰੇ ਮੋਹਤਬਰ ਵਿਅਕਤੀਆਂ ਨੇ ਅੱਜ ਮਾੜੀ ਤੇ ਵੀ ਇਕੱਠ ਕੀਤਾ ਸੀ, ਮਾੜੀ ਦੇ ਵੀ ਫੋਟੋਆਂ ਖਿੱਚ ਕੇ ਲਿਆਏ ਤੇ ਜਿਸ ਮਾੜੀ ਨੂੰ ਲੈ ਕੇ ਰੌਲਾ ਚੱਲ ਰਿਹਾ ਉਹਦੀਆਂ ਜਮਾਬੰਦੀਆਂ ਸਾਡੇ ਕੋਲ ਨਾਲ ਹੈ। ਆ ਜਮਾਬੰਦੀਆਂ ਮਾੜੀ ਦੇ ਨਾਲ ਹੈ ਤੇ ਜਿਹੜੀ ਲੇਡੀ ਹੈ, ਉਹਦੀ ਬੇਟੀ ਹੈ, ਉਹ ਕੁੱਟ ਰਹੀ ਹੈ ਬੇਟੇ ਨੂੰ, ਤਾਂ ਉਹਦੀਆਂ ਸਾਰੀਆਂ ਇਹ ਫੁਟੇਜ ਪੰਚਾਇਤ ਕਢਾ ਕੇ ਲਈ ਹੈ। ਖੁਦ ਆਪ ਕੁੱਟਿਆ ਤੇ ਪਾਇਆ ਉਹ ਪੰਚਾਇਤ ਦੇ ਕੋਲ ਹੈ। ਜਿਹੜੀ ਫਰਦਾਂ ਨੇ, ਜਮਾਬੰਦੀਆਂ ਨੇ, ਉਹਦਾ ਪਹਿਲਾਂ ਕੇਸ ਜਿਹੜਾ ਮਾਨਯੋਗ ਮੋਹਾਲੀ ਸੈਸ਼ਨ ਕੋਰਟ ਸੁਣਾਈ ਅਧੀਨ ਹੈ, ਜਿਹੜੀ ਇੱਕ ਗੁੱਗਾ ਮਾੜੀ ਕਮੇਟੀ ਬਣੀ ਹੋਈ ਹੈ ਝਾਮਪੁਰ ਚ, ਤੇ ਦੂਜੀ ਲੇਡੀ ਜਿਹੜੀ ਆਪਣੇ ਹੱਕ ਨੂੰ ਲੈ ਕੇ, ਆਪਣੀ ਪੱਗ ਉਸ ਨੂੰ ਲੈ ਕੇ ਲੜ ਰਹੀ ਹੈ, ਉਹ ਸ਼ਾਮਲਾਟ ਜ਼ਮੀਨ ਹੈ, ਪੰਚਾਇਤ ਦਾ ਕੋਈ ਅਧਿਕਾਰ ਨਹੀਂ ਤੇ ਉਹਨੂੰ ਲੇਡੀ ਨੂੰ ਵਿੱਚ ਬਿਠਾਲਦੇ ਆ, ਉਹਨੂੰ ਕਬਜ਼ਾ ਕਰਾ ਦੇ। ਸਾਨੂੰ ਵੀ ਉਹ ਕਹਿੰਦੀ ਸੀ ਵੀ ਸਾਡਾ ਉੱਥੇ ਕਬਜ਼ਾ ਕਰਾਇਆ ਜਾਏ, ਸਾਨੂੰ ਵਿੱਚ ਬਿਠਾਲਿਆ ਜਾਏ, ਉੱਥੇ ਅਸੀਂ ਮਾਨਤਾ ਕਰਦੇ ਹਾਂ। ਪਰ ਬੀਬੀ, ਅਸੀਂ ਕਿਸੇ ਨੂੰ ਪੰਚਾਇਤੀ ਜ਼ਮੀਨ 'ਚ, ਸ਼ਾਮਲਾਟ ਜ਼ਮੀਨ 'ਚ ਜ਼ਬਰਦਸਤੀ ਨਾ ਕੱਢ ਸਕਦੇ ਹਾਂ ਨੇ ਨਾ ਬਿਠਾਲ ਸਕਦੇ ਹਾਂ, ਸਾਡਾ ਕੋਈ ਅਧਿਕਾਰ ਨਹੀਂ। ਅਸੀਂ ਤਾਂ ਸਿਰਫ ਜਿਹੜੀ ਹੈ ਕਿਸੇ ਨਾਲ ਧੱਕਾਸ਼ਾਹੀ ਹੁੰਦੀ ਹੈ, ਕੋਈ ਅਤਿਆਚਾਰ ਹੁੰਦਾ ਹੈ, ਉਹਦੇ ਮੁਤੱਲਕ ਅਸੀਂ ਚੱਲਣਾ ਹੁੰਦਾ, ਉਹਦੀ ਕੋਈ ਗੱਲ ਕਰਨੀ ਹੁੰਦੀ ਹੈ ਤਾਂ ਕਿ ਜਿਹੜਾ ਬੰਦਾ ਜਾਇਜ਼ ਕੋਈ ਹੋਵੇ ਉਹਦੀ ਮਦਦ ਕਰਦੇ ਹਾਂ। ਤਾਂ ਅਸੀਂ ਜਿਹੜੀ ਇਹ ਬੇਨਤੀ ਕਰਦੇ ਹਾਂ ਵੀ ਇਸ ਦੀ ਪੜਤਾਲ ਕਰਕੇ ਮਾਨਯੋਗ ਐਸਐਸਪੀ ਮੋਹਾਲੀ, ਐਸਐਚਓ ਬਣਾਉਂਗੀ, ਇਹ ਪਰਚਾ ਰੱਦ ਕੀਤਾ ਜਾਵੇ, ਕੈਂਸਲ ਕੀਤਾ ਜਾਵੇ। ਜਿਵੇਂ ਅਸੀਂ ਪਿੰਡ 'ਚ ਜਾ ਕੇ ਇਨਕੁਆਇਰੀ ਕੀਤੀ ਹੈ, ਐਸੇ ਤਰ੍ਹਾਂ ਜਾ ਕੇ ਪੁਲਿਸ ਅਫਸਰ, ਕੋਈ ਇਮਾਨਦਾਰ ਪੁਲਿਸ ਅਫਸਰ ਇਨਕੁਆਇਰੀ ਕਰੇ ਤਾਂ ਇਹ ਪਰਚਾ ਜਿਹੜਾ ਗਲਤ ਹੈਗਾ, ਉਹ ਸਿਰਫ ਦਾ ਸਿਰਫ ਦਬਾਅ ਪ੍ਰੈਸ਼ਰ ਬਣਾਉਣ ਵਾਸਤੇ ਸਰਪੰਚ ਨੂੰ, ਸਰਪੰਚ ਦੇ ਘਰ ਵਾਲੇ ਨੂੰ, ਪੰਚਾਂ ਨੂੰ ਤੇ ਬਾਕੀ ਹੋਰ ਵੀ ਬੰਦਿਆਂ ਨੂੰ ਜਿਹੜਾ ਤੰਗ ਪਰੇਸ਼ਾਨ ਕਰ ਰਹੀ ਹੈ ਲੇਡੀ। ਇਸ ਕਰਕੇ ਕੋਈ ਵੀ ਜਿਹੜਾ ਹੈਗਾ ਇਹਦੀ ਪੜਤਾਲ ਕਰਕੇ ਪਰਚਾ ਤੁਰੰਤ ਕੈਂਸਲ ਕੀਤਾ ਜਾਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅਤੇ ਜਿਹੜੀ ਲੇਡੀਜ਼ ਨੇ ਸਾਡੇ ਤੇ ਵਿਰੁੱਧ ਐਫ ਆਈ ਦਰਜ ਕਰਾਈ ਹੈ, ਉਹ ਜ਼ਿਆਦਾਤਰ ਝੂਠੀ ਹੈ। ਉਹਦੀ ਪੜਤਾਲ ਕਰਕੇ ਸਾਨੂੰ ਇਨਸਾਫ ਦਵਾਇਆ ਜਾਵੇ। ਉਹ ਲੇਡੀਜ਼ ਔਰ ਉਹਦੀ ਬੇਟੀ ਨੇ ਆਪਣੇ ਬੇਟੇ ਨੂੰ ਆਪ ਕੁੱਟਿਆ ਏ, ਝੂਠਾ ਪਰਚਾ ਸਾਡੇ ਤੇ ਕਰਾ ਤਿਆ। ਅਸਲ 'ਚ ਰੌਲਾ ਉਹਦਾ ਮਾੜੀ ਨਾਲ ਹੈ ਜੀ, ਗੁੱਗਾ ਮਾੜੀ ਨਾਲ, ਪਰ ਕਮੇਟੀ ਨਾਲ ਉਹਦਾ ਕੇਸ ਚੱਲਦਾ ਏ। ਉਹ ਸਾਡੇ ਪੰਚਾਇਤ ਤੇ ਦਬਾਅ ਪਾਉਂਦੀ ਸੀਗੀ ਵੀ ਤੁਸੀਂ ਮੈਨੂੰ ਮਾੜੀ ਤੇ ਬਿਠਾ ਲਓ। ਅਸੀਂ ਉਹਨੂੰ ਮਨਾ ਕਰਤਿਆ, ਇਸ ਕਰਕੇ ਉਹਨਾਂ ਆਪਣੇ ਬੇਟੇ ਨੂੰ ਆਪ ਕੁੱਟਿਆ ਤੇ ਝੂਠਾ ਪਰਚਾ ਸਾਡੇ ਤੇ ਦਰਜ ਕਰਾ ਦਿੱਤਾ। ਸਾਨੂੰ ਇਨਸਾਫ ਦਵਾਇਆ ਜਾਵੇ ਜੀ, ਇਹਦੀ ਪੜਤਾਲ ਕੀਤੀ ਜਾਵੇ। ਧੰਨਵਾਦ ਜੀ।
ਤੇ ਇਹ ਜਿਹੜਾ ਸਰਪੰਚ ਸਾਹਿਬ ਉਹ ਕੁੱਟਿਆ ਹੈਗਾ ਲੇਡੀਜ਼ ਨੇ, ਜਿਹੜੀ ਪਹਿਲੇ ਦਰਖਾਸਤ ਦਿੱਤੀ ਸੀ, ਉਹ ਅਸਲ 'ਚ ਕੁੱਟਮਾਰ ਕਿਹਨੇ ਕੀਤੀ ਹੈ?
ਇਹਦੀ ਬੇਟੀ ਨੇ ਤੇ ਉਹਦੇ ਮੁੰਡੇ ਦੀ ਮਾਂ ਨੇ ਕੁੱਟਿਆ ਜੀ। ਉਹਦੀ ਵੀਡੀਓ ਅਸੀਂ ਕਢਾ ਲਈ, ਫੋਟੋਆਂ ਲੱਗੀਆਂ ਹੋਈਆਂ ਏ ਤੇ ਪੈਨ ਡਰਾਈਵ 'ਚ ਪਾਈ ਹੋਈ ਹੈ। ਅਸੀਂ ਸਾਰਾ ਵੀਡੀਓ ਕਢਾ ਕੇ ਕੈਮਰੇ ਰਾਹੀਂ ਉਹ ਆਪ ਕੁੱਟ ਰਹੇ ਨੇ ਜੀ।
ਇਹ ਜਿਹੜਾ ਅਹ, ਮੁੰਡਾ ਜਿਹੜਾ ਕਹਿੰਦੇ ਵੀ ਕੁੱਟਿਆ, ਇਹ ਮਤਲਬ ਇਹਦਾ ਕਰੈਕਟਰ ਕੀ ਹੈ ਜੀ?
ਇਹਦਾ ਇਹ ਮੁੰਡਾ ਨਸ਼ੇੜੀ ਹੈ ਜੀ ਇੱਕ ਨੰਬਰ ਦਾ। ਪਿੰਡ 'ਚ ਜਾ ਕੇ ਕਿਸੇ ਨੂੰ ਵੀ ਪਤਾ ਕਰ ਲਓ, ਇਹ ਹਰੇਕ ਨਾਲੇ ਪੰਗੇ ਲੈਂਦਾ ਜੀ, ਹਰੇਕ ਨੂੰ ਇਹ ਗਾਲਾਂ ਕੱਢਦਾ ਏ ਤੇ ਮਾੜੀ ਤੇ ਵੀ ਉੱਥੇ ਵੀ ਕੈਮਰੇ ਤੋੜਦਾ ਏ ਤੇ ਬੇਅਦਬੀ ਕਰਦਾ ਏ ਜੀ। ਪਹਿਲਾਂ ਵੀ ਇਹਦੇ ਵਿਰੁੱਧ ਕਈ ਕੇਸ ਦਰਜ ਹੈ ਜੀ। ਤੇ ਇੱਕ ਇਹ ਜਿਹਨੂੰ ਮਰਜ਼ੀ ਪੁੱਛ ਲਓ ਜਾ ਕੇ, ਨਸ਼ੇ ਦਾ ਆਦੀ ਹੈ ਜੀ, ਹਰੇਕ ਨਾਲ ਝਗ ਲੜਾਈ ਝਗੜਾ ਕਰਦਾ ਜੀ ਪਿੰਡ 'ਚ ਇਹ।
ਇੱਕ ਮਹਿਲਾ ਨੇ ਹੋਰ ਵੀ ਤੁਹਾਡੇ ਤੇ ਇਲਜ਼ਾਮ ਲਾਇਆ ਸਰਪੰਚ ਸਾਹਿਬ ਕਿ ਉਹ ਪਿੰਡ ਦਾ ਜਿਹੜਾ ਬੀਪੀਐਲ ਦਾ ਹੈਗੇ ਪੈਸੇ ਉਹ ਨਹੀਂ ਦਿੱਤੇ ਜਾਂਦੇ, ਉਹਦਾ ਕੀ ਮਸਲਾ ਹੈਗਾ?
ਉਹ ਮਕਾਨ ਹੈ ਹੀ ਨਹੀਂ ਉਹਦਾ।
ਇਹ ਮਕਾਨ ਇਹਦਾ ਲੇਡੀਜ਼ ਦਾ ਨਹੀਂ ਹੈਗਾ ਜੀ। ਇਹ ਮਕਾਨ ਪਹਿਲਾਂ ਵੇਚ ਕੇ ਪਿੰਡੋਂ ਬਾਹਰ ਚਲੀ ਗਈ ਸੀ ਤੇ ਦੁਬਾਰੇ ਹੁਣ ਫੇਰ ਆਈ ਇਹ, ਕਿਸੇ ਦੇ ਮਕਾਨ ਤੇ ਇਹਨੇ ਕਬਜ਼ਾ ਕੀਤਾ ਹੋਇਆ ਏ ਜੇ ਇਹਦਾ, ਤਾਂ ਕਰਕੇ ਇਹਨੂੰ ਪੈਸੇ ਨਹੀਂ ਮਿਲਦੇ ਜੀ।
ਠੀਕ ਹੈ, ਹਾਂਜੀ।
ਹਾਂਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਗੁਰਸਿਮਰਨ ਸਿੰਘ, ਪਿੰਡ ਝਾਮਪੁਰ ਦਾ ਪੰਚ, ਪੰਚਾਇਤ ਮੈਂਬਰ ਹਾਂ। ਇਹ ਜੋ ਪਿਛਲੇ ਦਿਨੀ ਸਰਪੰਚ ਸਾਹਿਬ ਤੇ ਝੂਠਾ ਪਰਚਾ ਕਰਵਾਇਆ ਗਿਆ ਜੀ, ਉਸ ਦੇ ਸੰਬੰਧ ਵਿੱਚ ਅਸੀਂ ਇੱਥੇ ਅੱਜ ਆਏ ਸੀਗੇ ਜੀ। ਤੇ ਜਿਹੜਾ ਇਹ ਪਰਚਾ ਆ, ਜਿਹਦੀ ਬੱਚੇ ਦੀ ਕੁੱਟਮਾਰ ਕੀਤੀ ਗਈ ਹੈ, ਇਹ ਉਹਦੀ ਮਦਰ ਸਿਸਟਰ ਵੱਲੋਂ ਕੀਤੀ ਗਈ ਹੈ ਜੀ। ਜੋ ਸਾਡੇ ਕੋਲ ਵੀਡੀਓ ਵਗੈਰਾ ਸਾਰਾ ਕੁਝ ਹੈਗਾ ਹੈ ਡਾਟਾ।
ਉਹਦੇ ਆਧਾਰ ਤੇ ਅਸੀਂ ਇਹ ਸੋਰੀ ਇਸ ਤੋਂ ਪਹਿਲਾਂ ਇਹ ਸਰਪੰਚ ਸਾਹਿਬ ਕੋਲ ਮਾੜੀ ਦੇ ਸਥਾਨ ਤੇ ਨਾ ਆਪਣਾ ਬੈਠਣ ਵਾਸਤੇ ਗਏ ਸੀਗੇ ਉੱਥੇ, ਵੀ ਸਾਨੂੰ ਉੱਥੇ ਉਹਦੀ ਸਾਂਭ ਸੰਭਾਲ ਦਿੱਤੀ ਜਾਵੇ, ਉੱਥੇ ਮਾੜੀ ਜੀ ਜਗ੍ਹਾ ਤੇ ਬੈਠਣ ਦ- ਦਿੱਤਾ ਜਾਵੇ। ਉਹਦੇ ਸੰਬੰਧ ਵਿੱਚ ਸਰਪੰਚ ਸਰਪੰਚ ਸਾਹਿਬ ਨੇ ਉੱਥੋਂ ਮਨਾ ਕੀਤਾ ਇਹਨਾਂ ਨੂੰ ਜੀ, ਤੇ ਉਹਨਾਂ ਨੇ ਕਿਹਾ ਜੀ ਇਹ ਜਿਹੜਾ ਕਮੇਟੀ ਦਾ ਮਸਲਾ ਆ, ਕਮੇਟੀ ਕੋਲ ਜਾਓ, ਗੁੱਗਾ ਕਮੇਟੀ ਮਾੜੀ ਦੀ ਬਣੀ ਹੋਈ ਆਪਣੀ, ਵੀ ਉੱਥੇ ਜਾ ਕੇ ਆਪਣਾ ਗੱਲਬਾਤ ਕਰੋ ਜੀ। ਇਹ ਉਹਦੇ ਆਧਾਰ ਤੇ ਇਹਨਾਂ ਨੇ ਇਹ ਪਰਚਾ ਕਰਵਾਇਆ ਜੀ, ਤੇ ਕੋਈ ਸਾਜ਼ਿਸ਼ ਰਚੀ ਹੈ, ਕਦੇ ਪਿੱਛੇ ਕੋਈ ਹੋਰ ਮੈਂਬਰ ਵੀ ਹੋ ਸਕਦੇ ਨੇ ਜੀ, ਜਿਨ੍ਹਾਂ ਨੇ ਇਹ ਸਾਰਾ ਕੁਝ ਰਚ ਕੇ ਸਰਪੰਚ ਸਾਹਿਬ ਤੇ ਝੂਠਾ ਪਰਚਾ ਕਰਵਾਇਆ ਜੀ।
ਉਹਨਾਂ ਮੁੰਡਾ ਕੁੱਟਿਆ ਹੋਇਆ, ਮੁੰਡਾ ਕੁੱਟਿਆ ਨਿਰਮਲਾ ਦੇਵੀ ਨੇ ਤੇ ਇਲਜ਼ਾਮ ਪੰਚਾਇਤ ਤੇ ਲਾਇਆ।
ਹਾਂ, ਨਹੀਂ ਉਹ ਹਾਂਜੀ ਹਾਂਜੀ ਇਹ
ਇਹ ਅਸਲ ਦੇ ਵਿੱਚ ਮਾਮਲਾ ਕੀ ਹੈ, ਕਿਉਂ ਕੀਤਾ ਗਿਆ, ਉਹਦੀ ਮਨਸ਼ਾ ਕੀ ਹੈ ਅਸਲੀ ਮਨਸ਼ਾ?
ਇਹ ਕੁਝ ਟਾਈਮ ਪਹਿਲਾਂ ਸਰਪੰਚ ਸਾਹਿਬ ਕੋਲ ਹੀ ਗੁੱਗਾ ਮਾੜੀ ਦੇ ਸਥਾਨ ਤੇ ਬੈਠਣ ਵਾਸਤੇ ਕਹਿੰਦੇ ਸੀਗੇ ਜੀ ਵੀ ਅਸੀਂ ਉੱਥੇ ਬੈਠਣਾ ਆ, ਠੀਕ ਹੈ ਜੀ, ਵੀ ਉਹ ਜਗ੍ਹਾ ਸਾਡੇ ਅੰਡਰ ਕੀਤੀ ਜਾਵੇ ਜੀ। ਸਰਪੰਚ ਸਾਹਿਬ ਨੇ ਉੱਥੋਂ ਮਨਾ ਕੀਤਾ ਹੈ, ਉਹਦੇ ਕਰਕੇ ਹੀ ਸਾਰਾ ਕੁਝ ਕੀਤਾ ਗਿਆ ਜੀ। ਇਹ ਆਪਣਾ ਜਿਹੜਾ ਗੁੱਗਾ ਮਾੜੀ ਸਥਾਨ ਤੇ ਜਗ੍ਹਾ ਜੀ, ਇਹ ਜਗ੍ਹਾ ਮਹਿੰਗੀ ਹੋਣ ਕਰਕੇ ਜੀ, ਠੀਕ ਹੈ ਜੀ, ਇਹਦੇ ਪਿੱਛੇ ਬਹੁਤ ਸਾਰੇ ਸ਼ਰਾਰਤੀ ਅਨਸਰ ਹੋ ਸਕਦੇ ਨੇ ਜੀ, ਜਿਨ੍ਹਾਂ ਕਰਕੇ ਸਾਰਾ ਕੁਝ ਉਹਨਾਂ ਵੱਲੋਂ ਕੀਤਾ ਗਿਆ ਆ ਜਾਂ ਕਰਵਾਇਆ ਗਿਆ ਆ। ਠੀਕ ਹੈ ਜੀ, ਅਸੀਂ ਇਹੀ ਗੁਜ਼ਾਰਿਸ਼ ਕਰਦੇ ਹਾਂ ਵੀ ਜਿਹੜਾ ਪਰਚਾ ਸਾਡਾ ਝੂਠਾ ਪਰਚਾ ਕੀਤਾ ਹੋਇਆ ਇਹ ਰੱਦ ਕੀਤਾ ਜਾਵੇ ਜੀ।
ਪਹਿਲਾਂ ਵੀ ਮੁੰਡੇ ਨੇ ਕੁਝ ਇਦਾਂ ਦਾ ਕੀਤਾ ਵੀ ਜਿਵੇਂ ਨਸ਼ੇੜੀ ਨਸ਼ੂੜੀ ਦੱਸਦੇ ਕੁਝ ਪਹਿਲਾਂ ਵੀ ਹੁੰਦਾ?
ਮਾੜੀ ਚ ਬੇਅਦਬੀ ਕਰਦੀ
ਨਹੀਂ, ਹਾਂਜੀ ਹਾਂਜੀ ਉਹ ਖਾਂਦੇ ਮਤਲਬ ਨਸ਼ਾ ਵਗੈਰਾ ਸੇਵਨ ਕਰਦੇ ਰਹਿੰਦੇ ਜੀ। ਇਹ ਵੀ ਜਦੋਂ ਹੁਣ ਵੀਡੀਓ ਵਗੈਰਾ ਦੇਖੋ ਤਾਂ ਉਦੋਂ ਵੀ ਡਰਿੰਕ ਕੀਤੀ ਸੀਗੀ ਉਹਨਾਂ ਜੀ।
ਗੁੱਗਾ ਮਾੜੀ ਬੇਅਦਬੀਆਂ ਕਰਦਾ ਜੀ ਗੁੱਗਾ ਮਾੜੀ
ਠੀਕ ਹੈ ਜੀ, ਸਰਪੰਚ ਸਾਹਿਬ ਦੇ ਘਰ ਤੇ ਆ ਕੇ ਉਹਨਾਂ ਨਾਲ ਗਾਲਾਂ ਕੱਢੀਆਂ ਨੇ, ਜੋ ਵੀ ਕੀਤਾ ਸਾਰਾ ਕੁਝ ਉੱਥੇ ਹੀ।
ਗੁੱਗਾ ਮਾੜੀ ਚ ਬੇਅਦਬੀ ਵੀ ਕਰਦਾ ਜੀ,
ਗੁ- ਹਾਂਜੀ, ਤੇ ਅਮ, ਤੇ ਮਾੜੀ ਤੇ ਵੀ ਪਤਾ ਲੱਗਿਆ ਪਹਿਲਾਂ ਇਹਨਾਂ ਕੈਮਰੇ ਵਗੈਰਾ ਤੋੜੇ ਆ ਜੀ, ਸੀਸੀਟੀਵੀ ਕੈਮਰੇ, ਉਹਨਾਂ ਤੇ ਵੀ ਅ, ਸ਼ਰਾਰਤਾਂ ਕਰਦਾ ਰਹਿੰਦਾ ਜੀ।
ਸ਼ਰਾਰਤਾਂ ਕਰਦਾ ਰਹਿੰਦਾ ਜੀ। ਵਾਹਿਗੁਰੂ ਜੀ ਦੀ ਫਤਿਹ। ਸਾਡੇ ਪਿੰਡ ਗੁੱਗਾ ਮਾੜੀ ਕਮੇਟੀ ਬਣੀ ਹੋਈ ਹੈ ਜੀ, ਉੱਥੇ ਨਿਰਮਲਾ ਦੇਵੀ ਗੁੱਗਾ ਮਾੜੀ ਤੇ ਕਬਜ਼ਾ ਕਰਨਾ ਚਾਹੁੰਦੀ ਹੈ ਜੀ, ਤੇ ਉਹ ਕਬਜ਼ਾ ਕਰ ਕਰੋੜਾਂ ਦੀ ਜ਼ਮੀਨ ਹੈ ਜੀ। ਤੇ ਉਹ ਮਤਲਬ ਸਾਡੇ ਕੋਲ ਪੰਦਰਾਂ ਦਿਨ ਪਹਿਲਾਂ, ਵੀਹ ਦਿਨ ਪਹਿਲਾਂ ਸਾਡੇ ਕੋਲ ਆਈ ਸੀ, ਸਾਨੂੰ ਕਹਿੰਦੀ ਵੀ ਸਰਪੰਚ ਸਾਹਿਬ ਕੋਲ ਆਈ ਸੀ, ਉਹ ਕਹਿੰਦੀ ਵੀ ਸਾਨੂੰ ਗੁੱਗਾ ਮਾੜੀ ਤੇ ਬਿਠਾ ਲਿਆ ਜਾਵੇ ਜੀ। ਗੁੱਗਾ ਮਾੜੀ ਤੇ ਕਮੇਟੀ ਦੇਖ ਰੇਖ ਕਰਦੀ ਹੈ ਜੀ, ਕਮੇਟੀ ਉਹ ਮੇਲਾ ਭਰਾਉਂਦੀ ਹੈ ਜੀ, ਕਮੇਟੀ ਉੱਥੇ ਸੇਵਾ ਜੋ ਵੀ ਹੈ ਸਾਰਾ ਕੁਝ ਕਮੇਟੀ ਕਰਦੀ ਹੈ ਜੀ। ਅਸੀਂ ਉਹਨੂੰ ਜਵਾਬ ਦਿੱਤਾ ਜੀ, ਤਾਂ ਉਹ ਤੋਂ ਬਾਅਦ ਉਹਨੇ ਮੁੰਡੇ ਨੇ ਆਣ ਕੇ ਸਰਪੰਚ ਸਾਹਿਬ ਦੇ ਘਰੇ ਆਣ ਕੇ ਗਾਲਾਂ ਗਾਲੀ ਗਲੋਚ ਕੀਤੀ ਜੀ। ਤਾਂ ਉਹ ਉਹਦੀ ਮੰਮੀ ਹਰ ਆਪਣਾ ਉਹਦੀ ਭੈਣ ਨੇ ਦੋਨਾਂ ਨੂੰ ਕੁੱਟਿਆ ਜੀ, ਤੇ ਉਹਨਾਂ ਨੇ ਸਾਡੇ ਤੇ ਰਿਪੋਰਟ ਦਰਜ ਕਰਾਈ ਜੀ, ਚਾਰ ਪੰਜ ਬੰਦਿਆਂ ਤੇ ਰਿਪੋਰਟ ਦਰਜ ਕਰਾਤੀ ਜੀ, ਤੇ ਉਹ ਸਾਡੇ ਤੇ ਨਜਾਇਜ਼ ਪਰਚਾ ਹੋਇਆ ਜੀ। ਪਰਚਾ ਸਾਡਾ ਮਤਲਬ ਛਾਣਬੀਣ ਕਰਕੇ ਪਰਚਾ ਸਾਡਾ ਰੱਦ ਕੀਤਾ ਜਾਵੇ ਜੀ। ਕਰੋੜਾਂ ਦੀ ਜ਼ਮੀਨ ਹੈ ਜੀ, ਉਹਦੇ ਪਿੱਛੇ ਕੋਈ ਸ਼ਰਾਰਤੀ ਅਨਸਰ ਹੋ ਸਕਦੇ ਆ ਜੀ।
ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ। ਮੈਂ ਜੀ ਮੈਂ ਜੀ ਉੱਥੋਂ ਆਪਣਾ ਗੁੱਗਾ ਮਾੜੀ ਅ, ਕਮੇਟੀ ਦਾ ਮੈਂਬਰ ਹਾਂ ਜੀ, ਪਿੰਡ ਝਾਂਪਰ ਤੋਂ ਜੀ। ਅਸਲ ਜੀ ਅਸੀਂ ਇਹ ਦੋ ਹਜ਼ਾਰ ਛੇ ਸੱਤ 'ਚ ਕਮੇਟੀ ਬਣੀ ਵੀ ਸਾਡੀ, ਤਾਂ ਸਾਰੀ ਦੇਖ ਰੇਖ ਜੀ ਉੱਥੇ ਕਮੇਟੀ ਕਰ ਰਹੀ ਹੈ। ਅਸਲ 'ਚ ਜਿਹੜੀ ਗੱਲ ਹੈ, ਇਹ ਜ਼ਮੀਨ ਦਾ ਰੌਲਾ ਜੀ ਸਾਰਾ। ਉਹ ਮੇਰੇ ਕੋਲ ਸੱਤ ਅੱਠ ਕਨਾਲ ਆਏ ਜੀ, ਮਗਰ ਅ, ਸ਼ਾਮਲਾਟ ਜ਼ਮੀਨ ਹੈ ਜੀ, ਉਹ ਉਹਦੇ ਉੱਪਰ ਕਬਜ਼ਾ ਕਰਨ ਨੂੰ ਫਿਰਦੀ ਹੈ ਜੀ ਇਹ।
ਚਾਹੇ ਕੋਈ ਮ- ਮਗਰ ਇਹਦੇ ਪਿੱਛੇ ਬੰਦਾ ਵੀ ਹੋ ਸਕਦਾ ਜੀ ਕੋਈ ਨਾ ਕੋਈ। ਰੇਟ ਬਹੁਤ ਹੈ ਜ਼ਮੀਨ ਦਾ ਸਾਡੇ ਪਿੰਡ 'ਚ, ਉਹਦੇ ਕਾਰਨ ਕਰਕੇ ਪੰਚਾਇਤ ਨੂੰ ਉਲਝਾਉਣੇ ਨੂੰ ਫਿਰਦੀ ਹੈ ਜੀ। ਨਾਲ ਕੁੱਟ ਮਾਰਦਾ ਜੀ ਨਾ ਆਪ ਕਰੀ ਹੈ। ਬਾਕੀ ਵੀਡੀਓ ਦੇ ਵਿੱਚ ਪਿਆ ਜੀ ਸਾਰਾ ਕੁਝ, ਤੁਹਾਨੂੰ ਦੇਤੀਆਂ ਜੀ ਇਹਨਾਂ ਨੂੰ ਲਿਆਣ ਕੇ। ਗੁੱਗਾ ਮਾੜੀ ਦੇ ਉੱਥੇ ਵੀ ਜਿਹਨੇ ਬੇਅਦਬੀ ਕਰੀ, ਉਹ ਵੀ ਵਿੱਚੇ ਪਈ ਇਹਦੇ ਰਿਕਾਰਡਿੰਗ ਹੋਈ ਵੀ ਜੀ।
ਪੰਚਾਇਤ ਨੂੰ ਜਾਣ ਕੇ ਉਲਝਾ ਰਹੀ ਹੈ।
ਇਹਦਾ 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 ਇੱਕ ਵਾਰੀ ਪਹਿਲਾਂ ਵੀ ਰੌਲਾ ਪਿਆ ਸੀ ਪਿ- ਪਿਛਲੀ ਪੰਚਾਇਤ ਵੇਲੇ ਵੀ, ਉਹ ਕੀ ਮਸਲਾ ਸੀ?
ਨਾ ਜੀ, ਜਾਣ ਕੇ ਉਲਝਾ ਰਹੀ ਵੀਰ। ਇਹੀ ਰੌਲਾ ਹੈ ਜੀ, ਹੋਰ ਕੋਈ ਨਹੀਂ ਹੈਗੀ।
ਇਹੀ ਰੌਲਾ ਜੀ ਵੀ ਮੈਨੂੰ ਬਿਠਾਓ ਜੀ,
ਇਹ ਮਾਰਨ ਲੜਦੀ ਹੈ ਜੀ, ਮੰਨ ਕੇ ਚੱਲੋ ਜਿੱਥੇ ਕਿਤੇ ਤਾਂ ਕਿਸੇ ਦੇ ਹੋਰ ਦੇ ਗਲ ਪੈ ਜਾਂਦੀ ਹੈ, ਕੋਈ ਮਾੜੀ ਦੇ ਮੱਥਾ ਟੇਕਣ ਜਾਂ ਉਹਦੇ ਮਗਰ ਪੈ ਜਾਂਦੇ ਜੀ। ਇਹ ਮਾ- ਗੱਲ ਤਾਂ ਸਾਰੀ ਜੀ ਵੀਰ ਜੀ ਜ਼ਮੀਨ ਦੀ ਹੈ ਇਹ ਹੋਈ ਵੀ, ਹੋਰ ਕੁਝ ਨਹੀਂ ਹੈਗੀ ਇਹ ਚ।
ਸਾਨੂੰ ਗੁੱਗਾ ਮਾੜੀ ਚ ਗੁੱਗਾ ਮਾੜੀ ਚ ਬਿਠਾਇਆ ਜਾਵੇ ਜੀ।
ਹਾਂਜੀ, ਉਹਦੇ ਨਸ਼ੇੜੀ ਮੁੰਡਾ ਹੈ ਜੀ ਬਿਲਕੁਲ। ਤੁਸੀਂ ਐਂ ਕਰਨਾ ਜਾਂਦਾ ਤਾਂ ਤੁਸੀਂ ਪ- ਪਤਾ ਕਰ ਲਿਓ ਜੀ ਪਿੰਡ ਜਾ ਕੇ, ਜਦੋਂ ਮਰਜ਼ੀ ਪੁੱਛ ਲਿਓ ਜਾ ਕੇ, ਤੁਹਾਨੂੰ ਆਪੇ ਪਤਾ ਲੱਗ ਜਾਊਗਾ ਜੀ।
ਅੱਜ ਤੋਂ ਕੁਝ ਦਿਨ ਪਹਿਲਾਂ ਗੁੱਗਾ ਮਾੜੀ ਦੀ ਜਿਹੜੀ ਜ਼ਮੀਨ ਹੈ ਵਿਵਾਦ ਵਾਲੀ, ਉਹਦੇ ਤੇ ਮੋਨਿਕਾ ਸ਼ਰਮਾ ਜਿਹੜੀ ਉਸ ਪਿੰਡ ਦੇ ਵਿੱਚ ਹੈ, ਗੁੱਗਾ ਮਾੜੀ ਦੀ ਜਿਹੜੀ ਜ਼ਮੀਨ ਮੜੀ ਤੇ ਜਿਹੜੀ ਕਬਜ਼ ਆ ਔਰ ਸੇਵਾ ਕਰਦੀ ਆ, ਉਹ ਮੋਰਚੇ ਨੂੰ ਗਲਤ ਗੁੰਮਰਾਹ ਕਰਕੇ ਔਰ ਤੱਥ ਬਗੈਰ ਤੱਥਾਂ ਤੋਂ ਸਾਨੂੰ ਦੱਸ ਕੇ ਤੇ ਗੁੰਮਰਾਹ ਕੀਤਾ। ਜਦੋਂ ਅਸੀਂ ਪਿੰਡ ਵਿੱਚ ਜਾ ਕੇ ਤਫਤੀਸ਼ ਕੀਤੀ ਆ ਤੇ ਉਹ ਜਿਹੜੀ ਕੁੜੀ ਆ, ਉਹ ਜਨਾਨੀ ਆ, ਉਹ ਮਾਵਾਂ ਧੀਆਂ। ਇਸ ਲਈ ਜਿਹੜਾ ਮੋਰਚਾ ਉਹ ਸਰਕਾਰ ਤੋਂ ਮੰਗ ਕਰਦਾ, ਪ੍ਰਸ਼ਾਸਨ ਤੋਂ ਮੰਗ ਕਰਦਾ ਤੇ ਜਿਹੜਾ ਇਹ ਪਰਚਾ ਹੋਇਆ ਇਹ ਮੇਰੀ ਸਮਝ ਦੇ ਨਾਲ ਨਜਾਇਜ਼ ਹੈ, ਕਿਉਂਕਿ ਪਰਚਾ ਜਿਹੜਾ ਵਾ ਉਹ ਮੋਰਚੇ ਦੇ ਕਹਿਣ ਤੇ ਹੋਇਆ। ਜਦੋਂ ਮੋਰਚੇ ਨੇ ਤਫਤੀਸ਼ ਕੀਤੀ ਕਿ ਪਰਚਾ ਗਲਤ ਆ, ਇਹ ਪਰਚਾ ਜਿਹੜਾ ਵਾ ਕੈਂਸਲ ਕੀਤਾ ਜਾਵੇ। ਔਰ ਉਹ ਜਿਹੜੀ ਜ਼ਮੀਨ ਹੈ, ਉਹ ਜ਼ਮੀਨ ਦੇ ਵਿੱਚ ਕਿਸੇ ਨੂੰ ਵੀ ਦਖਲ ਦੇਣ ਦਾ ਕੋਈ ਅਧਿਕਾਰ ਨਹੀਂ, ਕਿਉਂਕਿ ਉਸ ਜ਼ਮੀਨ ਤੇ ਅੱਜ ਕੱਲ੍ਹ ਕੋਰਟ ਵਿੱਚ ਹੈ। ਜਦੋਂ ਜ਼ਮੀਨ ਦਾ ਕੇਸ ਜਾਂ ਕੋਈ ਵੀ ਕੇਸ ਕੋਰਟ ਵਿੱਚ ਹੋਵੇ ਤਾਂ ਸਰਕਾਰ ਦਰਬਾਰ ਉਹਦੇ ਤੇ ਕੁਝ ਨਹੀਂ ਕਰ ਸਕਦੀ। ਜੈ ਭੀਮ, ਜੈ ਭਾਰਤ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।